ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ ਤੇ ਖੜਿਆ ਜੀ ਪਿੰਡ ਢਿੰਡੜਾ ਬਾਈ ਮਨਪ੍ਰੀਤ ਦੇ ਘਰੇ ਆਪਾਂ ਖੜੇ ਆ ਪਿਛਲੇ ਦਿਨਾਂ ਦੇ ਵਿੱਚ ਆਪਾਂ ਲਾਈਵ ਕੀਤਾ ਸੀ ਉਸ ਮੱਝ ਦੀ ਆਪਾਂ ਵੀਡੀਓ ਬਣਾ ਰਿਆ ਤੇ ਜਿਹੜੇ ਸਾਹਮਣੇ ਆਪਾਂ ਆਏ ਉਹ ਸਾਡੀ ਜੋ ਟੀਮ ਆ ਉਹ ਅੱਜ ਸਾਡੇ ਕੋਲੇ ਪਹੁੰਚੇ ਨੇ ਬਾਈ ਸ੍ਰੀਂਦਰ ਸਾੰਸੀ ਵਾਲੇ ਵੀਰ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਕਿੰਨੇ ਕੋ ਇਹਨਾਂ ਕੋਲੇ ਜਿਹੜੇ ਸਾਹ ਨੇ ਤੇ ਪੂਰੀ ਡਿਟੇਲ ਆਪਾਂ ਦਾ ਮਾਹ ਹੈ ਹੰਦੂ ਭਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਭਾਈ ਕੀ ਹਾਲ ਚਾਲ ਹੈ ਜੀ ਬੜੀਆ ਜੀ ਬੜੀਆ ਆਪ ਬਤਾਈਏ ਠੀਕ ਹੈ ਜੀ ਤੇ ਆਪਾਂ ਗੱਲ ਕਰਦੇ ਆ ਨਵਾਬ ਦੀ ਜੀ ਪਹਿਲਾਂ ਤਾਂ ਹਾਂ ਜੀ ਨਵਾਬ ਦਾ ਕਈ ਭਰਾਵਾਂ ਨੂੰ ਨਹੀਂ ਪਤਾ ਵੀ ਮਾਂ ਕੌਣ ਸੀ ਠੀਕ ਹੈ ਕਈ ਭਰਾ ਜਿਹੜੇ ਚੈਨਲ ਨਹੀਂ ਦੇਖਦੇ ਉਹਨਾਂ ਤਾਂ ਜਾਣਕਾਰੀ ਹੈਗੀ ਹੈ ਹਾਂ ਜੀ ਹਾਂ ਜੀ ਕਈ ਵਾਰ ਸਾਥੋਂ ਪੁੱਛਦੇ ਆ ਵੀ ਮਨਲਾ ਦੀ ਮਾਂ ਕੀ ਸੀ ਬਾਪ ਕੀ ਸੀ ਉਹਦੀ ਡਿਟੇਲ ਦਿਓ ਜੀ ਬੱਲਾ ਭਾਈ ਜੀ ਇਸकी ਮਾਂ ਹੈ ਜੀ ਸਰਸਵਤੀ ਹਾਂ ਜੀ 33 किलो 131 ग्राम दूध सुखबीर भाई के घर दे है आज हां जी सुखबीर ढांडा भाई के बस हां जी आज पंजाब में पवित्र भाई के पास खड़ी है माछीवाड़ा वो उसकी मां है थीक और थीक उसका थीक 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 फादर पंचायती बुले जी नवाब जेडी 51 लाख दी बिकी हां जी हां जी भाई सर हां ओदे बच्चा हैगा जी नवाब हां जी हां जी ठीक है ਤੁਹਾਡੇ ਕੋਲੇ ਆ ਗਿਆ ਨਵਾਬ हां जी हां जी ਆ ਵੀ ਐਚਐਸਬੀ ਤੇ ਖੜਾ ਹੈ ਜੀ ਆਪਾਂ ਠੀਕ ਹੈ ਕਿੰਨੇ ਕੁ ਆਪਣੇ ਕੋਲੇ ਸਾਣ ਆ ਕਿਉਂਕਿ ਜਿਆਦਾ ਨਵਾਬ ਦਾ ਨਾਮ ਚੱਲਦਾ ਹੈ ਠੀਕ ਹੈ ਤੇ ਹੋਰ ਆਪਣੇ ਕੋਲੇ ਕਿੰਨੇ ਕਿਸਾਨ ਆ ਜਿਨ੍ਹਾਂ ਦਾ ਨਾਮ ਚੈਨਲਾਂ ਤੇ ਚੱਲ ਰਿਹਾ ਹੈ ਆਪਣੇ ਪਾਸ ਨਾ ਦੀ 60 ਬੁੱਲੇ ਟੋਟਲ ਅਭੀ ਠੀਕ ਹੈ ਜੀ ਹਾਂਜੀ ਔਰ ਸਾਰੀ ਬ੍ਰੀਡ ਹੈ ਚਾਹੇ ਮੁਰਰਾ ਕਹੇ ਲੋ ਚਾਹੇ ਨੀਲੀਰਾ ਵੀ ਕਹੇ ਲੋ ਠੀਕ ਹੈ ਜਾਫਰਾਬਾਦੀ ਕਹੇ ਲੋ ਬੈਸੋ ਕੀ ਤਾਂ ਇਹ ਤਿੰਨ ਬ੍ਰੀਡ ਹੋ ਗਈ ਹਾਂਜੀ ਔਰ ਗਾਂਹੇ ਕੀ ਆਪਣੇ ਪਾਸ ਹਰਿਆਣਾ ਬ੍ਰੀਡ ਕਾ ਵੀ ਹੈ ਥਾਰਪਾਰਕਰ ਕਾ ਵੀ ਹੈ ਸਾਈਵਾਲ ਕਾ ਵੀ ਹੈ ਐਚ ਐਫ ਕਾ ਵੀ ਹੈ ਜਰਸੀ ਕਾ ਵੀ ਹੈ ਠੀਕ ਹੈ ਜੀ ਤੋਂ ਬਸ ਇਹੀ ਹੋ ਗਈ ਮੇਰੇ ਖਿਆਲ ਸੇ ਇਤਨੀ ਹੀ ਕੋਤੀ ਹੋਣੀ ਬਣੀ ਨੇ ਹੁਣ ਜਿਹੜੇ ਨਾਮ ਜਿਆਦਾ ਚੱਲਦੇ ਜਿਵੇਂ ਆਪਾਂ ਮੱਝਾਂ ਦੇ ਸਾਹਾਂ ਦੀ ਗੱਲ ਕਰਦੇ ਹਾਂ ਹਾਂ ਤੇ ਇੱਕ ਤਾਂ ਇਹ ਨਵਾਬ ਹੋ ਗਿਆ ਨਵਾਬ ਹੋ ਗਿਆ ਨਵਾਬ ਕੀ ਤੋਂ ਕਟੜੀ ਆਪਕੇ ਪਾਸ ਆ ਗਈ ਪੰਜਾਬ ਮੇ ਹੈ ਨਾ ਮੇਰੇ ਖਿਆਲ ਸੇ ਬਹੁਤ ਕਟੜੀਆਂ ਹੈ ਆਪਣੇ ਪਾਸ ਬੁੱਲੇ ਦੰਨਾ ਉਸਕੀ ਵੀ ਬਹੁਤ ਕਟੜੀਆਂ ਦੁੱਧ ਪਿਆਈ ਹੈ ਤੋ ਉਸੇ ਕਾ ਇੱਕ ਭਾਈ ਹੈ ਛੋਟਾ ਬੁੱਲੇਟ ਉਹ ਵੀ ਆਪਣੇ ਪਾਸ ਹੈ ਇੱਕ ਸੇਰੇ ਪੰਜਾਬ ਬ ਪਵਿੱਤਰ ਭਾਈ ਸੇਹ ਗਿਆ ਥਾ ਠੀਕ ਹੈ ਜੀ ਤਾਂ ਉਹ ਵੀ ਆਪਣੇ ਪਾਸ ਹੈ ਇੱਕ ਸਰਪੰਚ ਹੈ ਫੌਜੀ ਹੈ ਸੁਲਤਾਨ ਹੈ ਠੀਕ ਹੈ ਜੀ ਬਹੁਤ ਸਾਰੇ ਹੈ ਭਾਈ ਦੇ ਘਰ ਕਟੜੀ ਖੜੀ ਹੈ 라ਵਣ ਨਾਮ ਦਾ ਵੀ ਧੋਤਾ ਥਾ ਹਾਂ ਤਾਂ ਕਾਫੀ ਬੁਲੇ साहिवाल के अपने पास केसरियो है बहुत तगड़ा बुल ठीक है मारुति है थार पारकर का भी हमारे पास शंकर और तेजस है बहुत हाँ। अच्छे बुल हैं एच एफ जर्सी के भी बहुत बढ़िया बढ़िया हैं जर्सी के अपने देवल डेयरी फार्म है चीमना ठीक है जगराओं के नजदीक वहां से गए ओके गई और कुछ जानकारी और तो डॉक्टर साहब बस ये है कि आप भाइयों के हाथ में ही है जो सीमन का एआई का काम करते हैं अगर वो अच्छा सीमन का चुनाव करेंगे तो जैसे मनप्रीत भाई के घर पे आज अच्छी खड़ी है किलो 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 से ऊपर की तो जो वाले भाई हैं जिनके पास वाली भैंसे हैं उनके घर भी बीस बाईस चौबीस किलो की भैंसे पैदा हो जाएंगी अगर अच्छा सीमन लगाएंगे तो हाँ, मैं तो बस यही कहना चाहूंगा असली सीमन लगाओ अच्छा लगाओ तो मैं कोई जरूरी नहीं मानता कि 30-35 किलो वाली के ਉੱਪਰ ਹੀ ਆਪਾਂ ਟੀ کہہ ਰਹੇ ਹਾਂ ਤੇ 30 ਕਿਲੋ ਵਾਲੀ ਬੈਂਸ ਦਾ ਕਟੜੇਗਾ ਸੀਮਨ ਲਗਾਏ ਜੋ ਬੈਂਸ 20 ਕਿਲੋ ਵਾਲੀ ਹੈ ਅਗਰ ਉਸ ਦਾ ਬੜੀਆ ਬੁੱਲ ਕਾ ਕਟੜਾ ਹੈ ਤਾਂ ਉਹ ਵੀ ਅੱਛੇ ਰਿਜ਼ਲਟ ਦੇਗਾ ਅੱਗੇ ਠੀਕ ਹੈ ਅਸੀਂ ਸਮਝੇ ਸਿਰੇ ਪੰਜਾਬ ਦਾ ਰਿਜ਼ਲਟ ਦੇਵਾ ਹੈ ਸਿਰੇ ਪੰਜਾਬ ਦਾ ਵੀ ਹੈ ਭਾਈ ਕੇ ਪਾਸ ਸੋਲਿਡ ਸਾਡਾ ਟਿਕਰ ਕਿਸੇ ਦੋਸਤ ਮਿੱਤਰ ਨੇ ਇਹ ਨਾਲ ਸਾਨਾ ਦਾ ਟ੍ਰਿਕਾ ਭਾਉਣਾ ਹੋਵੇ ਤੇ ਸਾਡੇ ਥੋੜੇ ਭਾਈ ਕੰਮ ਕਰਦੇ ਨਹੀਂ ਕਿਉਂਕਿ ਆਪਾਂ ਡਾਕਟਰੀ ਛੱਡ ਦਿੱਤੀ ਹੈ ਘਟਾ ਦਿੱਤੀ ਹੈ ਫੁੱਲ ਬਲਾ ਕੇ ਆਪਾਂ ਸਿਰਫ ਵੀਡੀਓ ਪਾ ਰਹੇ ਹਾਂ ਤੇ ਜੇਕਰ ਕਿਸੇ ਭਰਾ ਨੇ ਸਿਮੰਟ ਲਗਾਉਣਾ ਹੋਵੇ ਨੇੜੇ țeੜੇ 20 30 ਕਿਲੋਮੀਟਰ ਤਾਈਂ ਤਾਂ ਆਪਾਂ ਪਹੁੰਚ ਕਰਾਂਗੇ ਜੀ ਹਾਂਜੀ ਭਾਈ ਮੇਰਾ ਨਾਮ ਜਸਪ੍ਰੀਤ ਸਿੰਘ ਜੱਸੀਪਿੰਡ ਮਹਾਰਾਜ ਆ ਜੀ ਮੋਬਾਈਲ ਨੰਬਰ ਹੈਗਾ 78141 03832 हाँ जी और तो बस आपके एरिया में अपने वो आते हैं भाई दुल्लेवाल से बिंदर भाई साहब सरपंच साहब तो आप उनसे जुड़ के सीमन ले सकते हो भाई मैं तो बस यही कहूंगा बाकी डुप्लीकेसी नहीं है हमारे सीमन की डबल प्रिंट है जैसे ये सिक्का हो गया तो इस साइड भी प्रिंट मिलेगा इस साइड भी प्रिंट मिलेगा दो लाइन प्रिंट है मोटा मोटा जिसको चश्मा लगा हुआ है और अगर आपको भी चश्मा नहीं लगा तो भी आदमी देख के बता देगा क्या लिखा है क्या नहीं लिखा बिल्कुल यूनिक ਪ੍ਰਿੰਟਿੰਗ ਦਾ ਆਪਣੀ ਡੁਪਲੀਕੇਸੀ ਨਹੀਂ ਹੈ ਇਸki ਬਿਲਕੁਲ ਵੀ ਤਾਂ ਆਪ ਅੱਖ ਬੰਦ ਕੇ ਲ ਕਰਕੇ ਲਾਉਂਦੇ ਨੇ ਤਾਂ ਕਈ ਭਰਾ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਨਸਲ ਹੈ ਨਹੀਂ ਪਰ ਹਰ ਬੰਦਾ ਲੈਬ ਚਵਾਈ ਕਰਨ ਤੇ ਦਿੱਕਤ ਮੰਨਦਾ ਸੋ ਅਸੀਂ ਦੁਬਾਰੇ ਸ਼ੁਰੂ ਕਰਿਆ ਪ੍ਰੋਸੈਸ ਵੀ ਲੈਬ ਚਵਾਈ ਕਾਫੀ ਕਰਾਂਗੇ 20 22 बाई ਲਈ ਵਾਲੀਆਂ ਬੱਚਾ ਉਹਦੇ ਦੇ ਨਾਲੇ ਬੱਚਾ ਆਪਾਂ ਲੈਬ ਚਵਾਈ ਕਰਕੇ ਦਿਖਾਵਾਂਗੇ ਸਾਡੇ ਫੂਲ ਹਲਕੇ ਦੇ ਵਿੱਚ ਸੋ लाइव साधा जरूर देखा करो पंजाब में है ना जी पशुओं की कमी नहीं है दस दस लाख रुपए की झूठियाँ लेने वाले भी बहुत हैं अब मान के चलो ये कोठी इसके पीछे बांध दी उनका काम है बस दूध पीने का या फिर भाई उससे बच्चा ले लिया दूध पी लिया तो वो झूठिया ना तो मेलों में जाती ना आपके फोन के कैमरे के आगे ना मेरे कैमरे के आगे, आगे आती पंजाब में बहुत कुछ है लेकिन वो आगे दिखता कम है बस ये बात है और ब्रीड की कहीं कमी नहीं है पंजाब में भी कमी नहीं है ਤੋ ਸਾਰੇ ਵੀਰਾਂ ਦਾ ਪਾ ਧੰਨਵਾਦ ਕਰਦਿਆਂ ਨੇ ਜਿਨ੍ਹਾਂ ਨੇ ਸਮਾਂ ਕੱਢਿਆ ਸਾਡੀ ਇਹ ਸੰਗਤ ਨੂੰ ਦੇਖਿਆ ਤੇ ਮੇਨੂੰ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸੰਭਾਲਿਆ ਇੰਨਾ ਸਮਝਿਆ ਵੀ ਸਾਡੇ ਕਲੇ ਆਉਣ ਦੀ ਪਹੁੰਚ ਕੀਤੀ ਹਨਾ ਜੀ ਥੈਂਕ ਯੂ ਥੈਂਕ ਯੂ ਬਾਈ ਸਾਰੇ ਭਾਈਓ ਕਾ ਠੀਕ ਹੈ ਸਾਰੇ ਲੋਕਾਂ ਦਾ ਬਹੁਤ ਬਹੁਤ